ਸਤਿ ਸ਼੍ਰੀ ਅਕਾਲ ਜੀ, ਮੈਂ SimRan Collections Chandigarh ਤੋਂ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਅੱਛਾ ਫੈਬਰਿਕ ਲੈ ਕੇ ਆਈ ਹਾਂ। ਵਧੀਆ ਕੁਆਲਿਟੀ ਦੇ ਫੈਬਰਿਕ ਹੈ ਔਰ ਸ਼ਿਮਰ ਇਹਦਾ ਬੇਸ ਰਹੇਗਾ। ਆਓ ਵੇਖਦੇ ਹਾਂ। AK Tex ਦੇ ਪ੍ਰੀਮੀਅਮ ਰੇਂਜ ਡਰੈਸ ਮਟੀਰੀਅਲ ਹੈ। ਪ੍ਰਿੰਟ ਬਹੁਤ ਪਿਆਰੇ ਹੈ ਇਹਦੇ ਔਰ ਫੈਬਰਿਕ ਦਾ ਬੇਸ ਹੀ ਬਹੁਤ ਪਿਆਰਾ ਹੈ। ਆ ਦੇਖੋ ਜੀ, ਫਸਟ ਪ੍ਰਿੰਟ ਬਹੁਤ ਹੀ ਸੋਹਣਾ, ਬਦਾਮੀ ਬੇਸ ਦੇ ਵਿੱਚ ਬਹੁਤ ਸੋਹਣੇ ਫਲਾਵਰਸ ਹੈ, ਫਲੋਰਲ ਪ੍ਰਿੰਟ ਹੈ ਪੂਰਾ, ਬਿਲਕੁਲ ਸੌਫਟ ਫੈਬਰਿਕ ਹੈ। ਪੂਰੇ ਦੇ ਵਿੱਚ ਤੁਹਾਨੂੰ ਸਟੈਂਪ ਮਿਲੇਗੀ, ਬ੍ਰਾਂਡਡ ਫੈਬਰਿਕ ਹੈ ਜੀ ਇਹ ਵਾਲਾ। ਇਹ ਹੈ ਜੀ next colour, sea green base ਹੈ ਇਹਦਾ ਔਰ ਉੱਪਰ ਇਹ ਪਿੰਕ ਔਰ ਬਦਾਮੀ ਜਿਹੇ ਫਲਾਵਰਸ ਹੈ। ਫੈਬਰਿਕ ਬਹੁਤ ਹੀ ਸੌਫਟ ਹੈ, ਬਿਲਕੁਲ ਵੀ ਲਾਈਨਿੰਗ ਨਹੀਂ ਲੱਗਣੀ ਇਹਦੇ ਵਿੱਚ। ਇਹ ਜੀ ਸੇਮ ਪ੍ਰਿੰਟ ਦੇ ਵਿੱਚ ਨੈਕਸਟ ਕਲਰ, ਇਹ ਪਿੰਕ ਜਿਹਾ ਇਹਦਾ ਬੇਸ ਹੈ ਔਰ ਡਾਰਕ ਮਜੈਂਟਾ ਔਰ ਬਦਾਮੀ ਕਲਰ ਦੇ ਫਲਾਵਰਸ ਹੈ। ਫੈਬਰਿਕ ਬਹੁਤ ਹੀ ਸੌਫਟ ਹੈ, ਕਾਟਨ ਦੇ ਵਿੱਚ ਮਿਲੂਗਾ ਤੁਹਾਨੂੰ, ਸ਼ਿਮਰ ਫੈਬਰਿਕ ਹੈ, ਕੋਈ ਇਹ ਚੁਭਣ ਵਾਲਾ ਨਹੀਂ ਹੈ, ਨਾ ਇਹਦੇ ਉੱਪਰ ਕੋਈ ਬੁਰਾ ਨਹੀਂ ਹੈ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਇਹਨਾਂ ਦੇ ਵਿੱਚੋਂ ਪਸੰਦ ਆ, ਉਹਨਾਂ ਦੇ ਸਕਰੀਨਸ਼ਾਟ ਲਓ ਤੇ WhatsApp number ਤੇ ਭੇਜੋ। ਤੁਸੀਂ ਸਾਡਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਵੀ ਜਰੂਰ ਦੱਸੋ ਕਿ ਤੁਹਾਨੂੰ ਸਾਡੇ ਵੀਡੀਓ ਕਿਹੋ ਜਿਹੇ ਲੱਗਦੇ ਆ। ਤੁਹਾਡਾ ਇਹ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।